ਮਗਰ ਇੱਕ ਬਾਤ ਜ਼ਰੂਰ ਹੈ ਕਿ ਖੈਰਾ ਸਾਹਿਬ ਔਰ ਸਿੱਧੂ ਸਾਹਿਬ ਹੀ ਹੈ ਜਾਂ ਇੱਕ ਆਦੇ ਹੋਰ ਹੈ ਜੋ ਕੋਈ ਬਾਤ ਕਰਕੇ ਰਾਜੀ ਹੈ ਬਾਕੀ ਤੋਂ ਆਪਕੋ ਪਤਾ ਹੀ ਹੈ ਇਨਕਾ ਇੱਕ MP ਹੈ ਇੱਕ ਦੋ MP ਹੈ ਮਤਲਬ ਮੋਰ 로얄 देन द ਕਿੰਗ ਉਹ ਭਗਵੰਤ ਮਾਨ ਪਾਲਸੀ ਬਾਅਦ ਚ ਕੱਢਦਾ ਹੈ ਇੱਕ ਇਹਨਾਂ ਦਾ MP ਉਹ ਤਾੜੀਆਂ ਪਹਿਲਾਂ ਮਾਰਨੀ ਸ਼ੁਰੂ ਕਰ ਦਿੰਦਾ ਕਾਂਗਰਸ ਵਾਲਾ ਮਲੋਤਾਂ ਲੈਣ ਦੀ ਕੀ ਲੋੜ ਹੈ ਤੁਹਾਨੂੰ ਸਮਝ ਆਈ ਗਈ ਹੈ ਹੈ ਉਹ ਹੀ ਜਾਈ ਡਿਫਾਲਟਰ ਚ ਆ ਹੁਣੇ ਅੱਜ ਮੈਂ ਬੋਲਿਆ ਸ਼ਾਮ ਤੱਕ ਉਹਨੂੰ ਮੌਕਾ ਮਿਲ ਜਾਣਾ ਉਹਨੂੰ ਚਾਰ ਪ੍ਰੈਸ ਵਾਲੇ ਛੱਡ ਕੇ ਬੋਲ ਪੈਣਾ ਤੁਹਾਨੂੰ ਸਮਝ ਹੀ ਆ ਜਾਣੀ ਮੈਂ ਕਿਹਦੀ ਗੱਲ ਕਰਦਾ ਖੈਰਾ ਸਾਹਿਬ ਦਾ ਧੰਨਵਾਦ ਕਰਦਾ ਉਹਨਾਂ ਨੇ ਜੋ ਕੁਝ ਵੀ ਕਿਹਾ ਉਹਨਾਂ ਦਾ ਧੰਨਵਾਦ ਹੈ ਜੇ ਉਹ ਸੱਚ ਦਾ ਸਾਥ ਦੇਣਗੇ ਮਗਰ ਇੱਕ ਅਫਸੋਸ ਦੀ ਗੱਲ ਇਹ ਹੈ ਕਿ ਇਹ ਹਾਲਾਤ ਪੈਦਾ ਹੋਏ ਫਿਰ ਰਿਅਲਾਈਜ਼ੇਸ਼ਨ ਹੋਈ ਇਹ ਜੀ ਪੋਲਿਟਿਕਸ ਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ ਮੈਂ ਵੀ ਕਮਿਟਿਡ ਆ ਇਸ ਗੱਲ 'ਚ ਮੈਂ ਪਹਿਲਾਂ ਹੀ ਕਮਿਟਮੈਂਟ ਆਪਦੀ ਸ਼ੋਅ ਕਰਤੀ ਸੀ ਖੈਰਾ ਸਾਹਿਬ ਦੇ ਮਾਮਲੇ 'ਚ ਕਿ ਉਹਨਾਂ ਨਾਲ ਸਿਰਫ ਬਿਕੋਜ਼ ਹੀ ਇਹ ਭਗਵੰਤ ਮਾਨ ਦੇ ਖਿਲਾਫ ਇਸ਼ੂ ਠਾਉਂਦੇ ਆ ਤਾਂ ਉਹਨਾਂ ਦੇ ਨਾਲ ਇਹ ਕੁਝ ਹੋਇਆ ਸਾਨੂੰ ਵੀ ਪਤਾ ਹੈ ਤੁਹਾਨੂੰ ਵੀ ਪਤਾ ਹੈ ਨਵਜੋਤ ਸਿੰਘ ਸਿੱਧੂ ਕਹਿ ਰਿਹਾ ਸਾਮਨਪ੍ਰੀਤ ਸਿੰਘ ਬਾਦਲ ਕਹਿ ਗਏ ਐ ਚੰਗੇ ਚੰਗੇ ਆਲਾ ਲੀਡਰ ਕਹਿ ਗਏ ਐ ਜਿਹੜੇ ਰਾਤ ਦੇ ਹਨੇਰੇ ਘਟਨਿਆਂ ਦੇ ਬਲ ਡਿੱਗ ਜਾਣ ਸੌਦਾ ਕਰ ਜਾਣ ਉਹ ਕੱਲੇ ਭਗਵੰਤ ਮਾਨ ਨੂੰ ਚੰਗੇ ਲੱਗਦੇ ਜਿਹੜਾ ਕੋਈ ਗੱਲ ਉਠਾਵੇ ਉਹ ਨਹੀਂ ਚੰਗੇ ਲੱਗਦੇ ਔਰ ਉਹਨਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ ਹਰ ਤਰੀਕੇ ਦਾ ਝੂਠਾ ਕੇਸ ਬਣਾ ਰਹੇ ਮੈਂ ਸਭ ਤੋਂ ਪਹਿਲਾਂ ਤਾਂ ਚਲੋ ਅੱਜ ਇਹ ਮੁੱਦਾ ਨਹੀਂ ਸੀ ਇਹ ਮੈਂ ਕਿਸੇ ਫਿਰ ਕਿਸੇ ਵੇਲੇ ਐਡਰੈਸ ਕਰਨਾ ਸੀ ਪਰ ਚਲੋ ਤੁਸੀਂ ਸਵਾਲ ਪੁੱਛ ਲਿਆ ਸਭ ਤੋਂ ਪਹਿਲਾਂ ਤਾਂ ਮੈਂ ਖੈਰਾ ਸਾਹਿਬ ਦਾ ਧੰਨਵਾਦ ਕਰਦਾ ਹਾਂ ਉਹਨਾਂ ਨੇ ਜੋ ਕੁਝ ਵੀ ਕਿਹਾ ਉਹਨਾਂ ਦਾ ਧੰਨਵਾਦ ਹੈ ਜੇ ਉਹ ਸੱਚ ਦਾ ਸਾਥ ਦੇਣਗੇ ਮਗਰ ਇੱਕ ਅਫਸੋਸ ਦੀ ਗੱਲ ਇਹ ਹੈ ਕਿ ਇਹ ਹਾਲਾਤ ਪੈਦਾ ਹੋਏ ਫਿਰ ਰਿਅਲਾਈਜੇਸ਼ਨ ਹੋਈ ਇਹ ਜੀ ਪੋਲਿਟਿਕਸ ਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ ਮੈਂ ਵੀ ਕਮਿਟਿਡ ਆ ਇਸ ਗੱਲ 'ਚ ਮੈਂ ਪਹਿਲਾਂ ਹੀ ਕਮਿਟਮੈਂਟ ਆਪਦੀ ਸ਼ੋਅ ਕਰਤੀ ਸੀ ਖੈਰਾ ਸਾਹਿਬ ਦੇ ਮਾਮਲੇ 'ਚ ਕਿ ਉਹਨਾਂ ਨਾਲ ਸਿਰਫ ਬਿਕੋਜ਼ ਹੀ ਇਹ ਭਗਵੰਤ ਮਾਨ ਦੇ ਖਿਲਾਫ ਇਸ਼ੂ ਠਾਉਂਦੇ ਆ ਤਾਂ ਉਹਨਾਂ ਦੇ ਨਾਲ ਇਹ ਕੁਝ ਹੋਇਆ ਸਾਨੂੰ ਵੀ ਪਤਾ ਹੈ ਤੁਹਾਨੂੰ ਵੀ ਪਤਾ ਹੈ ਨਵਜੋਤ ਸਿੰਘ ਸਿੱਧੂ ਕਹਿ ਰਿਹਾ ਹੈ ਸਾਮਨਪ੍ਰੀਤ ਸਿੰਘ ਬਾਦਲ ਕਹਿ ਗਏ ਆ ਚੰਗੇ ਚੰਗੇ ਆਲਾ ਲੀਡਰ ਕਹਿ ਗਏ ਆ ਜਿਹੜੇ ਰਾਤ ਦੇ ਹਨੇਰੇ ਘਟਨਿਆਂ ਦੇ ਬਲ ਡਿਗ ਜਾਣ ਸੌਦਾ ਕਰ ਜਾਣ ਉਹ ਕੱਲੇ ਭਗਵੰਤ ਮਾਨ ਨੂੰ ਚੰਗੇ ਲੱਗਦੇ ਜਿਹੜਾ ਕੋਈ ਗੱਲ ਉਠਾਵੇ ਉਹ ਨਹੀਂ ਚੰਗੇ ਲੱਗਦੇ ਔਰ ਉਹਨਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ ਹਰ ਤਰੀਕੇ ਦਾ ਝੂਠਾ ਕੇਸ ਬਣਾ ਰਹੇ ਦੇਖੋ ਇੱਕ ਗੱਲ ਦੀ ਉਹਨਾਂ ਨੇ ਜਿਹੜੀ ਕਬੂਲ ਕੀਤੀ ਮੈਂ ਉਹਦਾ ਵੀ ਤਲਵਾਦ ਕਰਦਾ ਕਿ ਬਾਦਲ ਸਾਹਿਬ ਦੇ ਵੇਲੇ ਇਹ ਸਾਰਾ ਇਸ਼ੂ ਉੱਠਿਆ ਸੀ ਮਗਰ ਬਾਦਲ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਸੀਗਾ ਕਿ ਨਹੀਂ ਇਹ ਕੇਸ ਮੇਰੇ ਹੁੰਦੇ ਹੋ ਇਹ ਕੇਸ ਨਹੀਂ ਬਣਨਾ ਬਿਕੋਜ਼ ਵਿਰੋਧਤਾ ਵਿਚਾਰਧਾਰਾ ਆਪ ਦੀ ਥਾਂ ਬਟ ਦਿਸ ਕਾਈਂਡ ਆਫ ਪੋਲਿਟਿਕਸ ਔਰ ਇਹ ਕੇਵਲ ਇਹਨਾਂ ਦੇ ਮਸਲੇ ਚ ਨਹੀਂ ਇਹ ਮਸਲਾ ਉੱਠਿਆ ਸੀ ਆਪਣਾ ਦਾ ਰਾਜੇ ਬੜਿੰਗਦਾ ਵੀ ਇਹਨੇ ਤੁਸਾਨੂੰ ਯਾਦ ਹੋਣਾ ਇਹ ਤਾਂ ਛੇਤੀ ਭਾਉ ਰੋ ਪੈਂਦਾ ਰੋਣ ਘਬਰਾਉਣ ਵਾਲੀ ਏਡੀ ਗੱਲ ਨਹੀਂ ਹੋਣੀ ਵੀ ਕਹਿੰਦੇ ਇਹੋ ਜਿਹਾ ਹੀ ਕੰਮ ਹੋਇਆ ਜਿਹੜਾ ਮਤਲਬ ਉਹ ਜਿਹੜੀ ਗੱਲ ਸਿੱਧੂ ਸਾਹਿਬ ਕਰ ਰਿਹਾ ਉਹ ਵੀ ਮਸਲਾ ਗੱਲ ਤਾਂ ਰੋਣ ਵਾਲੀ ਆ ਕਿ ਮੈਨੂੰ ਨਾ ਹੱਥ ਲਾਈ ਮੇਰੇ ਤੋਂ ਜੋ ਮਰਜ਼ੀ ਕਰਾ ਲਈ ਉਦੋਂ ਵੀ ਵਿਧਾਨ ਸਭਾ ਚ ਰੋਇਆ ਸੀ ਤੁਹਾਡੇ ਸਾਹਮਣੇ ਸੀ ਭਾਈ ਸਾਡੇ ਤੇ ਉਹੀ ਕੁਝ ਹੋਇਆ ਮੈਂ ਤਾਂ 6 ਮਹੀਨੇ ਪਹਿਲਾਂ ਕੱਟ ਕੇ ਆਇਆ ਮੇਰੇ ਨਾਲ ਤਾਂ ਕਿੰਨੇ ਸਾਲ ਦਾ ਹੋ ਰਿਹਾ ਮਗਰ ਇਹਨਾਂ ਨਾਲ ਮਾੜਾ ਮਾੜਾ ਜਾਂ 6 ਲੱਕ ਲਿਆ ਤੇ 나ੜ ਦੀ ਨਾਲ ਚੀਕਾਂ ਨਿਕਲੀਆਂ ਕਿ ਨਹੀਂ ਨਿਕਲੀਆਂ ਮਗਰ ਇਹ ਪੋਲਿਟਿਕਸ ਦੀ ਸ਼ੁਰੂਆਤ ਕਿਨੇ ਕੀਤੀ ਕਾਂਗਰਸ ਪਾਰਟੀ ਨੂੰ ਇਸ ਨੂੰ ਨੈਕਸਟ ਲੈਵਲ ਤੱਕ ਕੌਣ ਲੈ ਕੇ ਗਏ ਮੌਜੂਦਾ ਸਰਕਾਰ हां ਇਹਦੇ ਚ ਕੇਜਰੀਵਾਲ ਸਾਹਿਬ ਦਾ ਰੋਲ ਮੈਂ ਮਾੜਾ ਨਹੀਂ ਕਹਿ ਸਕਦਾ ਕਿਉਂਕਿ ਦੇਖੋ ਉਹਨਾਂ ਨੇ ਜਦੋਂ ਮੇਰੇ ਖਿਲਾਫ ਬੋਲੇ ਤੇ ਉਹਨਾਂ ਨੇ ਰੈਲਾਈਜ਼ ਕੀਤਾ ਮੈਂ ਗਲਤ ਬੋਲਿਆ ਮੇਰੇ ਤੋਂ ਦਾ ਲੰਮੀ ਝੋੜੀ ਮਾਫੀ ਮੰਗੀ ਔਰ ਕਿੰਨਾ ਹਲਾਤਾ ਚ ਮੰਗੀ ਹੈ ਮੈਂ ਤੁਹਾਨੂੰ ਜਨਤਕ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਹ ਸਾ ਮੇਰਾ ਤੇ ਉਹਦਾ ਪਰਸਨਲ ਸਾਡਾ ਆਪਸ ਚ ਕੋਈ ਗੱਲਬਾਤ ਦਾ ਸਮਝੌਤਾ ਵੀ ਹੁੰਦਾ ਕਈ ਵਾਰੀ ਅੰਦਰਲੀ ਖਾਤੀ ਗੱਲ ਹੁੰਦੀ ਹੈ ਉਦੋਂ ਇਹ ਭਗਵੰਤ ਭੱਜ ਗਿਆ ਸੀ ਅਸਤੀਫਾ ਦੇ ਗਿਆ ਮਗਰ ਬੇਸ਼ਰਮ ਹੈ ਨਾ ਹੈ ਨਹੀਂ ਕੋਈ ਇਹਦੇ ਮਤਲਬ ਸਕਰੂਪਲਸ ਅਸੂਲ ਹੈ ਨਹੀਂ ਹੁਣ ਉਸੇ ਪਾਰਟੀ ਦਾ ਜਿੱਤੋ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਡਿੱਗਿਆ ਫਿਰਦਾ ਕੀ ਸਮਝੌਤਾ ਹੋਇਆ ਸੀ ਜੇ ਤੁਸੀਂ ਜਿੰਦ ਤੱਕ ਨਹੀਂ ਕਰ ਰਹੇ ਹੋ ਨਹੀਂ ਨਹੀਂ ਕੀਤੀਆਂ ਜਾ ਸਕਦੀਆਂ ਕਈ ਥੋੜੇ ਵੀ ਆਪਸੀ ਸਮਝੌਤੇ ਹੁੰਦੇ ਤੁਸੀਂ ਨਹੀਂ ਦੱਸਦੇ ਸਾਡੇ ਵੀ ਆਪਸੀ ਕੋਈ ਪਿਆਰ ਹੈ ਇਸ ਲਈ ਮੈਂ ਹੀ ਉਹਦਾ ਹੱਕ ਦਾ ਨਾਰਾ ਮਾਰਦਾ ਜਦ ਉਹਨੂੰ ਈਡੀ ਸ਼ਾਦੀ ਹੈ ਸਾਨੂੰ ਤਾਂ ਈਡੀ ਨੇ ਜਿੰਨਾ ਕੁੰਡਾ ਪੰਜਾਬ ਦਾ ਕੀਤਾ ਤੁਸੀਂ ਮੰਨ ਨਹੀਂ ਸਕਦੇ ਸੱਤ ਦੇ ਕੇਜਰੀਆਲ ਨੂੰ ਆ ਖਰਚਾ ਪੰਜਾਬੀਆਂ ਦੇ ਸਿਰ ਪੈ ਜਾਂਦਾ ਆਈ ਆਰੀ ਛੱਦਦੇ ਆ ਆਈ ਆਰੀ ਜਹਾਜ਼ ਉਡਾਉਣਾ ਪੈਂਦਾ 5 ਕਰੋੜ ਨੂੰ ਜਹਾਜ਼ ਦਿਹਾੜੀ ਪੈਂਦੀ ਏ ਸਾਨੂੰ ਤਾਂ ਉਹਨੂੰ ਕੂਗਲੂ ਚ ਹਵਾ ਚ ਹੀ ਚੱਕਰ ਰੱਖੀਦਾ ਜਦ ਤੱਕ ਪਤਾ ਲੱਗ ਜਾਏ ਕਿ ਨਹੀਂ ਨੋਟਿਸ ਮੁੱਕ ਨਹੀਂ ਗਿਆ ਮੈਂ ਐਡੀ ਨੂੰ ਕਹੂੰ ਉਹ ਬਾਬਾ ਰੌਲਾ ਦਿੱਲੀ ਵਾਲੇ ਨਾਲ ਕੁੰਡਾ ਪੰਜਾਬੀਆਂ ਦਾ ਕਰੀ ਜਾਂਦੇ ਉਹ ਜਦੋਂ ਵਪਾਸਨਾ ਕਰਨੀ ਪਈ 1200 ਪੁਲਿਸ ਵਾਲਿਆਂ ਦੀ ਵਪਾਸਨਾ ਨਾਲ ਕਰਾਤੀ ਖਰਚਾ ਵੇਖੋ ਕਿੰਨਾ ਪੈ ਗਿਆ ਪਿਛਲੀ ਆੜੀ ਸੱਧਿਆ ਜਾਜ ਸਾਨੂੰ ਫੇਰ ਮੱਧ ਪ੍ਰਦੇਸ਼ ਨੂੰ ਪੰਜਾਬੀਆਂ ਨੂੰ ਡਾਉਣਾ ਪੈ ਗਿਆ ਐਦ ਕੀ ਸੱਧਿਆ ਤੇ ਗੋਆ ਦੀਆਂ ਬੀਚਾਂ ਦੀਆਂ ਸੈਰਾਂ ਕਰਾਉਣੀਆਂ ਪੈ ਗਈਆਂ ਖਰਚਾ ਛੱਦ ਦੀ ਏਡੀਆ ਖਰਚਾ ਪੰਜਾਬੀਆਂ ਦੇ ਸਿਰ ਪੈ ਜਾਂਦਾ ਇਹ ਹੈ ਤਾਂ ਬੇਇਨਸਾਫੀ ਨਾ ਮੈਂ ਤਾਂ ਉਸ ਨੂੰ ਵੀ ਕਰੂੰਗਾ ਆਪਦੇ ਵੱਡੇ ਵੀਰ ਨੂੰ ਕੇਜਰੀਵਾਲ ਸਾਹਿਬ ਨੂੰ ਤੁਸੀਂ ਚਰਚ ਕਰੋ ਇਹ ਤਾਂ ਨਲਾਇਕ ਬੱਚਾ ਜਿਹੜਾ ਥੋਡੇ ਵਾਲਾ ਇੱਧਰ ਵਾਲਾ ਇਹਨੇ ਤਾਂ ਨਹੀਂ ਸ਼ਰਮ ਕਰਨੀ ਅੱਗੇ ਪੰਜਾਬ ਤੇ 65-70 ਹਜ਼ਾਰ ਕਰੋੜ ਦਾ ਕਰਜ਼ਾ ਹੋਇਆ ਖਜੂਰ ਸਾਹਿਬ ਦੱਸਦੇ ਹੀ ਹੁੰਦੇ ਕਿ 100 ਕਰੋੜ ਦਿੱਲੀ ਤੇ 100 ਕਰੋੜ ਦਿੱਲੀ ਉਤੋਂ ਆਹ ਜਹਾਜ਼ ਉਡਾਉਣਾ ਪੈ ਜਾਂਦਾ ਆਈ ਵਾਰੀ ਹੁਣ ਜੇ ਮੈਂ ਸੋਚ ਰਿਹਾ ਸੀਗਾ ਉਹ ਸੁਰੇਨ ਸਾਹਿਬ ਵਾਂਗੂ ਜੇ 7-8 ਛੱਦ ਲਿਆ ਸਾਨੂੰ ਤਾਂ ਆਹ ਈਡੀ ਤਾਂ ਛੱਦਾ ਹੀ ਮੈਨੂੰ ਲੱਗਦਾ 15-20 ਕਰੋੜ ਨੂੰ ਪੈ ਜਾਣਾ ਕਿਉਂਕਿ ਆਈ ਯਾਰੀ ਜਹਾਜ਼ ਉਡਾਉਣਾ ਪੈਣਾ ਔਰ ਉਹ ਜਹਾਜ਼ ਛੋਟੇ-ਮੋਟੇ ਜਹਾਜ਼ ਨਹੀਂ ਉੱਡਦੇ ਮੈਂ ਮੈਂ ਜਹਾਜ਼ ਇੱਕ ਦਿਨ ਵਿਖਾਉ ਤੁਹਾਨੂੰ ਮੈਂ ਬਣਾਇਆ ਉਹਦਾ ਮਾਡਲ ਤੁਹਾਡੇ ਅੱਗੇ ਪੇਸ਼ ਕਰੂੰ ਜਿਹੜੇ ਜਹਾਜ਼ 'ਚ ਜਾਂਦੇ ਆ ਤੁਸੀਂ ਵੀ ਵੇਖ ਕੇ ਨਾ ਡਿੱਗ ਜਾਣਾ ਕਿ ਯਾਰੇ ਤਾਂ ਕਮਾਲ ਦੀ ਲਾਈਫ ਐ ਇਹ ਜੀ ਤਾਂ ਅੰਬਾਨੀ ਕੋਲ ਸ਼ਾਇਦ ਹੋਵੇ ਜਾਂ ਜਹਾਜ਼ ਜੇ ਹੋਵੇ ਹੋਰ ਕਿਸੇ ਕੋਲ ਨਹੀਂ ਔਰ ਕਹਿੰਦੇ ਅਸੀਂ ਆਮ ਆਦਮੀ ਮਕਾਊਂਗਾ ਤੁਹਾਨੂੰ ਮੈਂ ਜਹਾਜ਼ ਦੀ ਫੋਟੋ ਵੀ ਕੱਢੀ ਆ ਜਹਾਜ਼ ਦਾ ਐਨ ਅੰਦਰ ਬੈਠਿਆ ਦੀ ਤਾਂ ਨਹੀਂ ਵਿਖਾ ਸਕਦਾ ਫੇਰ ਤਾਂ ਜਿਹਨੇ ਖਿੱਚੀ ਆ ਉਹਦੀ ਖਟੀਆਂ ਖੜੀ ਹੋ ਜੂਗ ਮਗਰ ਮੇਰੇ ਕੋਲ ਉਹ ਫੋਟੋ ਵੀ ਆਈ ਆ ਕਿਹੜੇ ਕਿਹੜੇ ਬੈਠੇ ਸਨ ਮਿਸਟਰ ਐਂਡ ਮਿਸੇਜ਼ ਭਗਵੰਤ ਮਾਨ ਮਿਸਟਰ ਐਂਡ ਮਿਸੇਜ਼ ਕੇਜਰੀਆਲ ਕਿਹੜੇ ਕਿਹੜੇ ਉਸ ਦਿਨ ਜਾਤੀ ਸ਼ਹਿਰ ਹੂਟਾ ਕੱਢ ਰਹੇ ਸੀ ਉਹ ਸਾਰੀ ਮੇਰੇ ਕੋਲ ਲਿਸਟ ਆਈ ਹੈ ਮਗਰ ਉਹ ਨਹੀਂ ਜਨਤਕ ਕਰ ਸਕਦਾ ਫੇਰ ਕਹਣਗੇ ਮਜੀਠੀਆ ਸੀਕ੍ਰਟ ਐਕਟ ਬਾਹਰ ਕਰਦਾ ਨਹੀਂ ਕਰਦਾ ਇਸ ਲਈ ਕਈ ਚੀਜ਼ਾਂ ਰੱਖ ਰਿਹਾ ਬੰਦੇ ਤਾਂ ਬਹਨਾ ਪਾਲਦੇ ਅੱਗੇ ਕਿਹਨੂੰ ਉਡਾ ਲੀਏ ਕਿਸੇ ਨਾ ਕਿਸੇ ਕੰਮ ਨੂੰ ਤੇ ਆਹੀ ਵੀ ਅੜਨ ਨੂੰ ਫਿਰਦੇ ਆ ਕਿ ਉਡਾਲਾ ਭਰਾ ਦੋ ਦੋ ਹੱਥ ਹੋਨੇ ਆ ਕਿਸੇ ਦਿਨ ਹੋਨੇ ਇਸ ਲਈ ਇਹ ਬੜੀ ਸੀਰੀਅਸ ਮੁੱਦੇ ਨੇ ਮਗਰ ਥੋੜਾ ਧਿਆਨ ਦਿਓ ਇਹ ਕਰ ਕੀ ਰਹੇ ਕਾਂਗਰਸ नहीं देखो कांग्रेस में है तो उनका अंदरूनी मामला जी मगर एक बात जरूर है कि खैरा साहब और सिद्धू साहब ही है या एक आधे और हैं जो कोई बात करके राजी है बाकी तो आपको पता ही है इनका एक एमपी है एक दो एमपी है मतलब मोर लॉयल देन द किंग वो भगवंत मान पॉलिसी बाद चे कटता है ਇੱਕ ਇਹਨਾਂ ਦਾ ਐਮਪੀਓ ਤਾੜੀਆਂ ਪਹਿਲਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਕਾਂਗਰਸ ਵਾਲਾ ਮਨੋਤਾਂ ਲੈਣ ਦੀ ਕੀ ਲੋੜ ਹੈ ਤੁਹਾਨੂੰ ਸਮਝ ਆਈ ਗਈ ਹੈ ਹੈ ਉਹੋ ਜਿਹਾ ਡਿਫਾਲਟਰ ਚ ਹੁਣੇ ਅੱਜ ਮੈਂ ਬੋਲਿਆ ਸ਼ਾਂਤਕ ਉਹਨੂੰ ਮੌਕਾ ਮਿਲ ਗਿਆ ਉਹਨੂੰ ਚਾਰ ਪ੍ਰੈਸ ਵਾਲੇ ਛੱਡ ਕੇ ਬੋਲ ਪੈਣਾ ਤੁਹਾਨੂੰ ਸਮਝ ਹੀ ਆ ਜਾਣੀ ਮੈਂ ਕਿਹਦੀ ਗੱਲ ਕਰਦਾ ਨਾ ਨਹੀਂ ਲੈਣ ਦੀ ਉਹ ਲੋੜ ਹੁੰਦੀ ਡਿਫਾਲਟਰਾਂ ਦੀ ਮਗਰ ਸਮਝੌਤਾ ਪ੍ਰਧਾਨ ਜੀ ਤੁਸੀਂ ਕਦੇ ਆਪਣਾ ਦੇਖਿਆ ਆਪਣੇ ਨੂੰ ਇਹਨੂੰ ਭਗਵੰਤ ਮਾਨ ਨੂੰ ਆਪ ਦੇ ਪ੍ਰਧਾਨ ਨੂੰ ਪ੍ਰਧਾਨ ਜੀ ਪ੍ਰਧਾਨ ਜੀ ਕਰਦੇ ਕਦੇ ਸੁਣਿਆ ਇਹਨੇ ਪਿਆਰ ਨਾਲ ਪ੍ਰਧਾਨ ਜੀ ਜਿੰਨੇ ਪਿਆਰ ਨਾਲ ਰਾਜੇ ਵੜਿੰਗ ਨੂੰ ਸੰਬੋਧਨ ਹੁੰਨਾ ਇੰਨਾ ਹੀ ਕਿਥੇ ਪਿਆਰ ਸਤਕਾਰ ਬੁੱਧਰਾਮ ਜੀ ਨੂੰ ਦੇ ਦੇਵੇ ਮੈਨੂੰ ਲੱਗਦਾ ਉਹ ਫੁੱਲੇ ਨਾਲ ਸਮਾਉਣ ਏਡਾ ਪੜਿਆ ਲਿਖਿਆ ਜੀ ਆ ਇੰਨੀਆਂ ਇੰਨੀਆਂ ਪੀ ਐਚ ਡੀਆਂ ਕੀਤੀਆਂ ਮੈਨੂੰ ਲੱਗਦਾ ਪਤਾ ਨਹੀਂ ਕਿੰਨੀਆਂ ਐਮ ਏ ਕਿੰਨਾ ਕੁ ਏਡਾ ਪੜਿਆ ਲਿਖਿਆ ਉਹਨੂੰ ਤਾਂ ਚਾਚਾ ਨਾਲ ਲੇਖਾਰੀ ਨਹੀਂ ਬੁਲਾਉਂਦੇ ਉਹ ਰਾਜੇ ਵੜਿੰਗ ਨੂੰ ਪ੍ਰਧਾਨ ਜੀ ਪ੍ਰਧਾਨ ਜੀ ਪ੍ਰਧਾਨ ਜੀ ਵੇਖੋ ਪ੍ਰਧਾਨ ਜੀ ਮੇਰੇ ਬਾਰੇ ਮੈਨੂੰ ਕਿਵੇਂ ਬੋਲਦੇ ਆ ਬਾਜਵਾ ਸਾਹਿਬ ਆ ਤੁਸੀਂ ਇਹ ਸਮਝੋ ਕੀ ਹੋ ਰਿਹਾ ਆll is not well ਹਾਂ ਲੋਕਾਂ ਦੀ ਗੱਲ ਦੋ ਤਿੰਨ ਕਾਂਗਰਸੀ ਚੁੱਕਦੇ ਆ ਬਾਕੀ ਤਾਂ ਆਪਦਾ ਹੀ ਮਸਲਾ ਚੁੱਕਦੇ ਆ ਸ਼ਾਮ ਨੂੰ ਕਿ ਸਾਡੇ ਤੇ ਨਾ ਵੀਜਿਲੈਂਸ ਪੈ ਜੀ ਸਮਝੌਤਾ ਸ਼ੁਰੂਆਤ ਵੀ ਹੋ ਗਈ ਹੈ ਪਰ ਚੰਡੀਗੜ੍ਹ ਤੇ ਇਲੈਕਸ਼ਨ ਨਹੀਂ ਸਮਝੌਤਾ ਕਈਆਂ ਦਾ ਤਾਂ ਪਹਿਲਾਂ ਹੀ ਕਾਂਗਰਸ ਦਾ ਹੋ ਗਿਆ ਸੀ ਜਿਹੜਿਆਂ ਦਾ ਵੀਜਿਲੈਂਸ ਨਹੀਂ ਪੈ ਰਹੀ ਜਿਨ੍ਹਾਂ ਨੇ ਕੰਮ ਵਾਵਾ ਕੀਤੇ ਆ ਉਹਨਾਂ ਦਾ ਸਮਝੌਤਾ ਤਾਂ 2 ਸਾਲ ਪਹਿਲਾਂ ਹੀ ਹੋ ਗਿਆ ਸੀ ਜਿਨ੍ਹਾਂ ਦਾ ਨਹੀਂ ਹੋਇਆ ਸੀ ਉਹਨਾਂ ਦੀ ਵਿਜੀਲੈਂਸ ਪਈ ਆ ਉਹਨਾਂ ਦਾ ਵੀ ਕਰੋਨ ਨੂੰ ਫਿਰਦੇ ਹੁਣ ਵਾਸ਼ਿੰਗ ਮਸ਼ੀਨ ਚੋਂ ਨਿਕਲਣਗੇ ਜੇ ਸਮਝੌਤਾ ਪੱਕਾ ਹੋ ਗਿਆ ਜਿਵੇਂ ਚੰਡੀਗੜ੍ਹ 'ਚ ਹੋਇਆ ਤੇ ਫਿਰ ਆਪਾਂ ਪੁੱਛਾਂਗੇ ਆਮ ਆਦਮੀ ਪਾਰਟੀ ਨੂੰ ਕਿਹੜਾ ਡਿਟਰਜੈਂਟ ਵਰਤਿਆ ਨਿਰਮਾਧਤਾ ਐਡ ਸੁਣੀ ਸੀ ਹੁਣ ਨਾਮ ਹੀ ਕੱਢ ਕੇ ਲਿਆਏ ਹੁਣਗੇ ਕੋਈ